ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਫਸੇ ਕਸੂਤੇ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਨਾਲ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਅਤੇ ਮੰਤਰੀਆਂ ਦਾ ਚਿਹਰਾ ਹੋਇਆ ਬੇਨਕਾਬ। ਪੰਜਾਬ ਦੀ ਸਿਆਸਤ ਵਿੱਚ ਖਾਸ ਕਰਕੇ ਆਮ ਆਦਮੀ ਪਾਰਟੀ ਦੇ ਸਿਆਸੀ ਕੋਰੀਡੋਰ ਦੇ ਵਿੱਚ ਤਰਥੱਲੀ ਮਚ ਗਈ ਹੈ। ਮੰਤਰੀਆਂ, ਵਿਧਾਇਕਾਂ ਅਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਲੈ ਕੇ ਉਧਰ ਟਾਰਗੇਟ ਕੀਤਾ ਜਾ ਰਿਹਾ ਹੈ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਨੂੰ। ਪੰਜਾਬ ਦੇ ਮੰਤਰੀ ਅਤੇ ਵਿਧਾਇਕ ਫੋਕੀ ਚੌਧਰ ਦਿਖਾਉਂਦੇ ਨੇ ਪੰਜਾਬ ਦੇ ਲੋਕਾਂ ਦੇ ਸਾਹਮਣੇ, ਫੋਕੀ ਧੌਂਸ ਜਮਾਉਂਦੇ ਨੇ, ਇਹਨਾਂ ਦੇ ਪੱਲੇ ਕੱਖ ਵੀ ਨਹੀਂ। ਇਹ ਸ਼੍ਰੋਮਣੀ ਅਕਾਲੀ ਦਲ ਵਾਲੇ, ਭਾਰਤੀ ਜਨਤਾ ਪਾਰਟੀ ਵਾਲੇ ਜਾਂ ਕਾਂਗਰਸ ਵਾਲੇ ਨਹੀਂ ਕਹਿ ਰਹੇ, ਇਹ ਕਹਿ ਰਹੇ ਨੇ ਆਮ ਆਦਮੀ ਪਾਰਟੀ ਦੇ ਮੌਜੂਦਾ ਵਿਧਾਇਕ ਕਿ ਆਮ ਆਦਮੀ ਪਾਰਟੀ ਦੇ ਮੰਤਰੀ ਅਤੇ ਵਿਧਾਇਕ ਫੁੱਸ ਨੇ, ਇਹਨਾਂ ਦੇ ਕੋਲ ਕੋਈ ਪਾਵਰ ਨਹੀਂ, ਇਹ ਪਾਵਰਲੈਸ ਨੇ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਸਾਰੀਆਂ ਪਾਵਰਾਂ ਇਹਨਾਂ ਦੀਆਂ ਖੋਹ ਕੇ ਆਪਣੀ ਜੇਬ 'ਚ ਪਾਈਆਂ ਹੋਈਆਂ ਨੇ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀਆਂ ਸਾਰੀਆਂ ਪਾਵਰਾਂ ਖੋਹ ਕੇ ਆਮ ਆਦਮੀ ਪਾਰਟੀ ਨੇ ਆਪਣੇ ਖੀਸੇ ਵਿੱਚ ਪਾਈਆਂ ਹੋਈਆਂ ਨੇ ਤੇ ਅਰਵਿੰਦ ਕੇਜਰੀਵਾਲ ਨੇ ਪਾਵਰ ਦਿੱਤੀ ਹੋਈ ਹੈ ਬਿਊਰੋਕ੍ਰੇਸੀ ਨੂੰ, ਅਫਸਰਸ਼ਾਹੀ ਨੂੰ। ਉਹ ਆਪਣੀ ਮਨਮਰਜ਼ੀ ਕਰ ਰਹੀ ਹੈ ਕਿਉਂਕਿ ਬਿਊਰੋਕ੍ਰੇਸੀ ਹੁਣ ਹੱਥਾਂ ਦੀ ਕਠਪੁਤਲੀ ਬਣ ਗਈ ਹੈ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਦੀ। ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੀ ਸਿਰਫ ਪੰਜਾਬ ਦੇ ਲੋਕਾਂ ਨੂੰ ਲੱਕੜ ਦੇ ਮੁੰਡੇ ਤੋਂ ਇਲਾਵਾ ਹੋਰ ਕੁਝ ਨਹੀਂ ਦੇ ਸਕਦੇ, ਸਿਰਫ ਗੱਲਾਂ ਦਾ ਕੜਾਹ ਬਣਾਉਣਾ ਜਾਣਦੇ ਨੇ। ਇਸ ਕਰਕੇ ਅੱਜ ਇੱਕ ਅਜਿਹੇ ਵਿਧਾਇਕ ਦੀ ਤੁਹਾਨੂੰ ਅਸੀਂ ਗੱਲਬਾਤ ਸੁਣਾਵਾਂਗੇ ਜਿਸ ਨੇ ਰੱਜ ਕੇ ਲਾਹਨਤਾਂ ਪਾਈਆਂ ਨੇ ਪੰਜਾਬ ਦੇ ਮੁੱਖ ਮੰਤਰੀ, ਮੰਤਰੀਆਂ ਅਤੇ ਵਿਧਾਇਕਾਂ ਨੂੰ। ਭਾਈ ਤੁਸੀਂ ਫੋਕੀਆਂ ਫੜਾਂ, ਫੋਕਾ ਚੌਧਰਪੁਣਾ ਨਾ ਦਿਖਾਓ, ਤੁਹਾਡੇ ਪੱਲੇ ਕੁਛ ਨਹੀਂ, ਤੁਸੀਂ ਪਾਵਰਲੈਸ ਹੋ। ਤੁਹਾਡੀਆਂ ਸਾਰੀਆਂ ਸ਼ਕਤੀਆਂ ਖੋਹ ਕੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਆਪਣੀ ਜੇਬ ਵਿੱਚ ਅਤੇ ਉਧਰੋਂ ਡਾਈਵਰਟ ਹੋ ਗਈਆਂ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਦੀ ਜੇਬ ਵਿੱਚ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਚਿਹਰਾ ਬੇਨਕਾਬ ਹੋਇਆ ਹੈ ਤੇ ਜਲੂਸ ਨਿਕਲਿਆ ਹੈ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਅਤੇ ਮੰਤਰੀਆਂ ਦਾ ਕਿ ਉਹ ਬਿਨਾਂ ਪਾਵਰ ਤੋਂ, ਬਿਨਾਂ ਸ਼ਕਤੀਆਂ ਤੋਂ ਫੋਕੀ ਟੌਰ ਵਿਖਾ ਰਹੇ ਨੇ ਪੰਜਾਬ ਦੇ ਲੋਕਾਂ ਨੂੰ। ਪੰਜਾਬ ਦੇ ਲੋਕ ਇੱਕ ਪਾਸੇ ਉਸ ਵਿਧਾਇਕ ਦੀ ਇੰਟਰਵਿਊ ਸੁਣ ਕੇ ਹੱਸ ਰਹੇ ਨੇ, ਤਾੜੀਆਂ ਮਾਰ ਰਹੇ ਨੇ ਕਿ ਚਲੋ ਦੇਰ ਆਏ ਦਰੁਸਤ ਆਏ, ਸੱਚ ਤਾਂ ਐਟਲੀਸਟ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਅਤੇ ਮੰਤਰੀਆਂ ਦਾ ਸਾਹਮਣੇ ਆ ਗਿਆ। ਪਹਿਲਾਂ ਆਪਾਂ ਉਸ ਵਿਧਾਇਕ ਦੀ ਗੱਲਬਾਤ ਸੁਣਦੇ ਹਾਂ।
ਸਭ ਪਾਵਰ ਨਹੀਂ ਹੈਗੀ ਪੰਜਾਬ ਦੇ ਮੰਤਰੀ।
ਖਤਮ ਆ ਬਿਲਕੁਲ।
ਕਿਹਨੇ ਬੋਲੇ ਪਾਵਰ?
ਪਾਵਰਾਂ ਦਿੱਲੀ ਵਾਲਿਆਂ ਕੋਲ। ਉਹ ਆਂਹਦੇ ਵੀ ਜੇ ਕਿਸੇ ਦੀ ਬਦਲੀ ਕਰਾਉਣੀ ਆ ਤੇ ਦਿੱਲੀ ਵਾਲਿਆਂ ਤੋਂ ਫੋਨ ਕਰਾਓ।
ਕੌਣ ਦਿੱਲੀ ਵਾਲਾ?
ਸਾਰੇ ਮੰਤਰੀ ਜਿੰਨੇ ਵੀ ਆ, ਜੇ ਕੋਈ ਕਹੇ ਵੀ ਮੈਂ ਕਰ ਸਕਦਾ, ਮੇਰੀ ਉਹਨਾਂ ਲਾਈਨ ਤੇ ਲੈ ਕੇ ਗੱਲ ਕਰਾ ਦਿਓ, ਜਿਹੜੇ ਵੀ 15-16 ਮੰਤਰੀ ਆ।
ਦਿੱਲੀ ਵਾਲਾ ਕੌਣ ਹੈ ਅਜਿਹਾ ਜਿਸ ਦੀ
ਦਿੱਲੀ ਵਾਲੇ ਸਾਰੇ ਜਿੰਨੇ ਹੁਣ ਆਏ ਆ, ਮੈਂ ਹੁਣ ਯਾਰ ਕੇਜਰੀਵਾਲ ਹੀ ਮੇਨ ਆ, ਹੁਣ ਤੂੰ ਥੱਲੇ ਤੇ ਉਹਨਾਂ ਦੀਆਂ ਅਗਾਂਹ ਸ਼ਾਖਾਂ ਆ।
ਕੇਜਰੀਵਾਲ ਡਾਇਰੈਕਟ ਹੁਕਮ ਕਰਦੇ ਨੇ ਸਾਰਿਆਂ ਦੀ ਬਦਲੀ ਲਈ ਹੈ?
ਯਾਰ ਜੋ ਵੀ ਕੁਝ ਕਰਨਾ ਆ ਉਹਨਾਂ ਨੇ, ਉਹਦੀਆਂ ਸ਼ਾਖਾ ਦੀਆਂ ਸ਼ਾਖਾਂ ਆ। ਉਹ ਆਂਹਦੇ ਵੀ ਉਹਨਾਂ ਤੋਂ ਫੋਨ ਕਰਾ ਦਿਓ ਤੇ ਕੰਮ ਹੋ ਜਾਊਗਾ, ਨਹੀਂ ਤੇ ਵਾਹਿਗੁਰੂ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਜਿਹਨਾਂ ਨੂੰ ਪੁੱਛਣਾ ਚਾਹੁੰਦਾ ਮੈਂ ਸਾਰੇ ਐਮਐਲਏ ਨੂੰ ਚਾਹੇ ਮੰਤਰੀਆਂ ਨੂੰ ਵੀ ਤੁਸੀਂ ਮੈਨੂੰ ਸਾਰੇ ਜਣੇ ਇਹ ਦੱਸ ਦਿਓ ਵੀ ਆਪਣੇ ਪੱਲੇ ਆ ਕੁਛ?
ਜੋ ਪਾਵਰ ਨਹੀਂ ਹੈਗੀ। ਮੈਂ ਮੰਤਰੀ ਨੇ ਕੁਰਸੀ ਤੇ ਬੈਠ ਕੇ ਘੁੰਮਦੇ ਨੇ, ਦਬਕੇ ਮਾਰਦੇ ਨੇ ਜਾ ਜਾ ਕੇ।
ਇੱਕੋ ਹੀ ਮੈਂ ਗੱਲ ਪੁੱਛਦਾ ਸਾਰੇ ਮੰਤਰੀਆਂ ਨੂੰ, ਦਿਲ ਤੇ ਹੱਥ ਰੱਖ ਕੇ ਆਪਣੇ ਬੱਚਿਆਂ ਦੀ ਸਹੁੰ ਖਾ ਕੇ ਕਹਿ ਦਿਓ, ਤੁਹਾਡੇ ਕੋਲ ਕਿੰਨੀਆਂ ਪਾਵਰਾਂ? ਤੁਸੀਂ ਕਿਸੇ ਦੀ ਚੌਕੀਦਾਰ ਦੀ ਬਦਲੀ ਕਰਨ ਦੀ ਪਾਵਰ ਰੱਖਦੇ ਹੋ? ਸਭ ਤੋਂ ਖਤਮ ਆ ਬਿਲਕੁਲ।
ਇੰਨੀ ਪਾਵਰ ਨਹੀਂ ਹੈਗੀ ਪੰਜਾਬ ਦੇ ਮੰਤਰੀ। ਕਿਹਨੇ ਬੋਲੇ ਪਾਵਰ?
ਪਾਵਰਾਂ ਦਿੱਲੀ ਵਾਲਿਆਂ ਕੋਲ। ਉਹ ਆਂਹਦੇ ਵੀ ਜੇ ਕਿਸੇ ਦੀ ਬਦਲੀ ਕਰਾਉਣੀ ਆ ਤੇ ਦਿੱਲੀ ਵਾਲਿਆਂ ਤੋਂ ਫੋਨ ਕਰਾਓ।
ਕੌਣ ਦਿੱਲੀ ਵਾਲਾ?
ਸਾਰੇ ਮੰਤਰੀ ਜਿੰਨੇ ਵੀ ਆ, ਜੇ ਕੋਈ ਕਹੇ ਵੀ ਮੈਂ ਕਰ ਸਕਦਾ, ਮੇਰੀ ਉਹਨਾਂ ਲਾਈਨ ਤੇ ਲੈ ਕੇ ਗੱਲ ਕਰਾ ਦਿਓ, ਜਿਹੜੇ ਵੀ 15-16 ਮੰਤਰੀ ਆ।
ਦਿੱਲੀ ਵਾਲਾ ਕੌਣ ਹੈ ਅਜਿਹਾ ਜਿਸ ਦੀ
ਦਿੱਲੀ ਵਾਲੇ ਸਾਰੇ ਜਿੰਨੇ ਹੁਣ ਆਏ ਆ, ਮੈਂ ਹੁਣ ਯਾਰ ਕੇਜਰੀਵਾਲ ਹੀ ਮੇਨ ਆ, ਹੁਣ ਤੂੰ ਥੱਲੇ ਤੇ ਉਹਨਾਂ ਦੀਆਂ ਅਗਾਂਹ ਸ਼ਾਖਾਂ ਆ।
ਕੇਜਰੀਵਾਲ ਡਾਇਰੈਕਟ ਹੁਕਮ ਕਰਦੇ ਨੇ ਸਾਰਿਆਂ ਦੀ ਬਦਲੀ ਲਈ ਹੈ?
ਯਾਰ ਜੋ ਵੀ ਕੁਝ ਕਰਨਾ ਆ ਉਹਨਾਂ ਨੇ, ਉਹਦੀਆਂ ਸ਼ਾਖਾ ਦੀਆਂ ਸ਼ਾਖਾਂ ਆ। ਉਹ ਆਂਹਦੇ ਵੀ ਉਹਨਾਂ ਤੋਂ ਫੋਨ ਕਰਾ ਦਿਓ ਤੇ ਕੰਮ ਹੋ ਜਾਊਗਾ, ਨਹੀਂ ਤੇ ਵਾਹਿਗੁਰੂ ਕਾ ਖਾਲਸਾ ਤੇ
ਇਹ ਨੇ ਪੰਜਾਬ ਦੇ ਮੌਜੂਦਾ ਆਮ ਆਦਮੀ ਪਾਰਟੀ ਦੇ ਵਿਧਾਇਕ ਹਰਮੀਤ ਸਿੰਘ ਪਠਾਣਮਾਜਰਾ। ਇਹਨਾਂ ਵੱਲੋਂ ਲਗਾਤਾਰ ਟਾਰਗੇਟ ਕੀਤਾ ਜਾ ਰਿਹਾ ਹੈ ਪੰਜਾਬ ਦੇ ਮੁੱਖ ਮੰਤਰੀ, ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ, ਆਮ ਆਦਮੀ ਪਾਰਟੀ ਦੇ ਮੰਤਰੀਆਂ ਅਤੇ ਵਿਧਾਇਕਾਂ ਨੂੰ। ਉਹ ਕਹਿੰਦਾ ਹੈ ਕਿ ਮੰਤਰੀ ਸਹੁੰ ਚੱਕ ਕੇ ਮੈਨੂੰ ਕਹਿ ਦੇਣ ਕਿ ਸਾਡੇ ਹੱਥੀਂ ਪਾਵਰਾਂ ਨੇ, ਸਾਡੇ ਹੱਥੀਂ ਸ਼ਕਤੀਆਂ ਨੇ, ਅਸੀਂ ਕਿਸੇ ਚੌਕੀਦਾਰ ਦੀ ਬਦਲੀ ਵੀ ਨਹੀਂ ਕਰਵਾ ਸਕਦੇ। ਜੇਕਰ ਅਸੀਂ ਕੰਮ ਕਰਾਉਣਾ ਹੈ ਬਿਊਰੋਕ੍ਰੇਸੀ ਦੇ ਕੋਲ ਤੇ ਸਾਨੂੰ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਨੂੰ ਅਪਰੋਚ ਕਰਨਾ ਪਵੇਗਾ। ਨਾ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਆਖੇ ਬਿਊਰੋਕ੍ਰੇਸੀ ਲੱਗਦੀ ਹੈ ਤੇ ਨਾ ਮੰਤਰੀਆਂ ਦੇ, ਨਾ ਵਿਧਾਇਕਾਂ ਦੇ। ਸਿਰਫ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ, ਜਿਹਦੇ ਵਿੱਚ ਰਾਘਵ ਚੱਢਾ ਨੇ, ਜਿਹਦੇ ਵਿੱਚ ਸੰਦੀਪ ਪਾਠਕ ਹੈ, ਜਿਹਦੇ ਵਿੱਚ ਸਤਿੰਦਰ ਜੈਨ ਹੈ, ਜਿਹਦੇ ਵਿੱਚ ਮਨੀਸ਼ ਸਿਸੋਡੀਆ ਹੈ, ਯਾਨੀ ਕਿ ਇਹਨਾਂ ਦੀਆਂ ਜਿਹੜੀਆਂ ਮੰਤਰੀਆਂ ਦੀਆਂ ਪਾਵਰਾਂ ਤੇ ਹੈਗੀਆਂ ਨੇ ਜਿਹੜੀਆਂ ਸਾਰੀਆਂ ਖੋਹ ਕੇ ਉਹਨਾਂ ਨੂੰ ਦਿੱਤੀਆਂ ਹੋਈਆਂ ਨੇ। ਕਹਿੰਦਾ ਕਿ ਅਸੀਂ ਚੌਕੀਦਾਰ ਦੀ ਬਦਲੀ ਵੀ ਨਹੀਂ ਕਰਾ ਸਕਦੇ। ਅਫਸਰਸ਼ਾਹੀ ਇੱਕੋ ਹੀ ਗੱਲ ਕਹਿੰਦੀ ਹੈ ਕਿ ਦਿੱਲੀ ਤੋਂ ਫੋਨ ਕਰਵਾ ਦਿਓ, ਦਿੱਲੀ ਤੋਂ ਕੁਹਾ ਦਿਓ, ਫਿਰ ਤੁਹਾਡਾ ਕੰਮ ਕੀਤਾ ਜਾਵੇਗਾ, ਅਦਰਵਾਈਜ਼ ਸਾਡੀਆਂ ਕਹਿੰਦਾ ਫੋਕੀਆਂ ਟੌਰਾਂ ਨੇ, ਫੋਕੀਆਂ ਸਾਡੀਆਂ ਧੌਂਸਾਂ ਨੇ, ਫੋਕਾ ਅਸੀਂ ਚੌਧਰਪੁਣਾ ਪੰਜਾਬ ਦੇ ਲੋਕਾਂ ਨੂੰ ਦਿਖਾ ਰਹੇ ਹਾਂ, ਸਿਰਫ ਅਸੀਂ ਕੁਰਸੀਆਂ ਤੇ ਘੁੰਮਦੇ ਨਜ਼ਰ ਹੀ ਸੋਹਣੇ ਲੱਗਦੇ ਹਾਂ। ਉਹ ਕਹਿੰਦਾ ਕਿ ਜਿਸ ਨੇ ਪਾਵਰ ਦੀ ਵਰਤੋਂ ਕੀਤੀ ਹੈ ਪਿਛਲੇ 3.5 ਸਾਲਾਂ ਦੇ ਵਿੱਚ ਤੇ ਉਹਦੀ ਮੇਰੇ ਨਾਲ ਫੋਨ ਤੇ ਗੱਲ ਕਰਵਾ ਦਿਓ, ਮੈਂ ਉਹਦੀ ਚੰਗੀ ਤਰ੍ਹਾਂ ਲਾਹ ਪਾ ਕਰਾਂਗਾ। ਧੰਨਵਾਦ।